ਹੁਣ ਦੋਸਤੋ, ਅਗਲਾ ਮਾਮਲਾ ਲੈਂਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਸਰੂਪਾਂ ਦਾ ਮਾਮਲਾ। ਇਹ ਮਾਮਲਾ ਵੀ ਪਹਿਲੇ ਮਾਮਲੇ ਵਾਂਗ, ਜਿਵੇਂ ਅਸੀਂ ਗੱਲ ਕੀਤੀ, ਉਹ ਪੇਚੀਦਾ ਮਾਮਲਾ ਬਣਦਾ ਜਾ ਰਿਹਾ ਹੈ। ਅੰਮ੍ਰਿਤਸਰ ਪੁਲਿਸ ਨੇ ਜਦੋਂ ਇਹ ਐਫ ਆਈ ਆਰ ਦਰਜ ਕੀਤੀ ਸੀ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ, ਉਦੋਂ ਬੜਾ ਹੋ ਹੱਲਾ ਮੱਚਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੰਘ ਸਾਹਿਬਾਨ ਵੱਲੋਂ ਵੀ ਇਸ ਦਾ ਜਿਹੜਾ ਵਿਰੋਧ ਕੀਤਾ ਗਿਆ। ਚਲੋ ਐਸ I T ਬਣ ਗਈ, ਐਸ I T ਨੇ ਜਾਂਚ ਸ਼ੁਰੂ ਕੀਤੀ, ਐਸ I T ਨੇ ਸਹਿਯੋਗ ਮੰਗਿਆ, ਦੋ ਵਿਅਕਤੀਆਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ, ਬਹੁਤ ਸਾਰੇ ਵਿਅਕਤੀਆਂ ਦੇ ਬਿਆਨ ਦਰਜ ਹੋਏ। ਦੋਸਤੋ, ਸਭ ਤੋਂ ਵੱਡੀ ਜਿਹੜੀ ਹੈ ਖੁਲਾਸੇ ਉਦੋਂ ਹੋਏ ਜਦੋਂ ਐਸ I T ਨੇ ਇਹ ਦਾਅਵਾ ਕੀਤਾ ਕਿ ਇੱਕ ਸੌ ਉਣਹੱਤਰ ਸਰੂਪ ਜਿਹੜੇ ਹੈ ਉਹ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਇੱਕ ਧਾਰਮਿਕ ਸਥਾਨ ਤੋਂ ਮਿਲੇ ਨੇ। ਉਹਨਾਂ ਦੇ ਵਿੱਚੋਂ ਇੱਕ ਸੌ ਉਨਤਾਲੀ ਸਰੂਪਾਂ ਦਾ ਕੋਈ ਰਿਕਾਰਡ ਨਹੀਂ ਤੇ ਤੀਹ ਸਰੂਪਾਂ ਦਾ ਰਿਕਾਰਡ ਹੈ। ਤਾਂ ਦੋਸਤੋ, ਉਸ ਧਾਰਮਿਕ ਸਥਾਨ ਦੇ ਜਿਹੜੇ ਆਗੂ ਨੇ ਉਹ ਖੁੱਲ੍ਹ ਕੇ ਮੈਦਾਨ ਦੇ ਵਿੱਚ ਆ ਗਏ। ਤਾਂ ਉਸ ਤੋਂ ਬਾਅਦ ਮਾਮਲਾ ਜ਼ਿਆਦਾ ਉਲਝ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਜਿਹੜੇ ਉਹ ਲੰਬੇ ਸਮੇਂ ਤੋਂ ਧਾਰਮਿਕ ਰਾਜਨੀਤੀ ਦੇ ਵਿੱਚ ਉਲਝੇ ਹੋਏ ਨੇ ਤੇ ਪੂਰੀ ਤਰ੍ਹਾਂ ਡਿਫੈਂਸਿਵ ਦਿਖਾਈ ਦੇ ਰਹੇ ਨੇ, ਜਦੋਂ ਤੋਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਘਟਨਾ ਵਾਪਰੀ ਸੀ। ਤਾਂ ਉਸ ਤੋਂ ਲੈ ਕੇ ਚਾਹੇ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਦੀ ਗੱਲ ਹੋਵੇ, ਚਾਹੇ ਇਹ ਦੋਸ਼ ਲੱਗਣ ਕਿ ਉਹ ਗੁਰੂ ਤੋਂ ਬੇਮੁਖ ਹੋ ਗਏ, ਤਾਂ ਇੱਕ ਤਰ੍ਹਾਂ ਨਾਲ ਪੂਰੇ ਉਲਝੇ ਹੋਏ ਸੀ। ਹੁਣ ਉਸ ਧਾਰਮਿਕ ਉਹ ਧਾਰਮਿਕ ਸਥਾਨ ਇਸ ਵੇਲੇ ਰਾਜਨੀਤਿਕ ਤੌਰ ਤੇ ਕੇਂਦਰ ਬਿੰਦੂ ਬਣ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਉੱਥੇ ਵਿਜ਼ਿਟ ਕਰ ਰਹੇ ਨੇ। ਅੱਜ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਹੋਰ ਅਕਾਲੀ ਲੀਡਰਸ਼ਿਪ ਵੀ ਪਹੁੰਚ ਰਹੀ ਹੈ। ਤਾਂ ਇੱਕ ਤਰ੍ਹਾਂ ਨਾਲ ਇਹ ਸਮਝਿਆ ਜਾਵੇ ਵੀ ਜਿੱਥੇ ਜਦੋਂ ਇਹ ਜਾਂਚ ਪੜਤਾਲ ਸ਼ੁਰੂ ਹੋਈ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੇ ਆਪ ਨੂੰ ਬੇਹੱਦ ਕਸੂਤੇ ਫਸੇ ਮਹਿਸੂਸ ਕਰਦੇ ਸੀ। ਈਵਨ ਕਿ ਇੱਥੋਂ ਤੱਕ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਇੱਥੋਂ ਤੱਕ ਦੇ ਪ੍ਰਗਟਾਵੇ ਸਾਹਮਣੇ ਆਏ ਸੀ ਕਿ ਸੁਖਬੀਰ ਸਿੰਘ ਬਾਦਲ ਖੁਦ ਉਹਨਾਂ ਉਹ ਵੀ ਫਸ ਸਕਦੇ ਨੇ ਤੇ ਉਹਨਾਂ ਤੇ ਪਰਚਾ ਦਰਜ ਹੋ ਸਕਦਾ ਹੈ। ਦੋਸਤੋ, ਕਈ ਵਾਰੀ ਇੱਕ ਘਟਨਾ ਦਾ ਇੰਪੈਕਟ ਕੀ ਪੈਂਦਾ ਹੈ ਕੋਈ ਵੀ ਅੰਦਾਜ਼ਾ ਨਹੀਂ ਲਾ ਸਕਦਾ, ਖਾਸ ਕਰਕੇ ਪੰਜਾਬ ਵਰਗੀ ਸੰਵੇਦਨਸ਼ੀਲ ਸਟੇਟ ਦੇ ਵਿੱਚ, ਜਿੱਥੇ ਧਰਮ ਦੀ ਰਾਜਨੀਤੀ ਕਰਨ ਵਾਲੇ, ਪੰਥ ਦੀ ਰਾਜਨੀਤੀ ਕਰਨ ਵਾਲੇ ਅਕਾਲੀ ਦਲ ਨੂੰ ਇਸ ਗੱਲ ਦਾ ਦੀ ਬਦਨਾਮੀ ਝੱਲਣੀ ਪਈ ਕਿ ਉਹਨਾਂ ਦੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਉਹ ਸਜ਼ਾ ਨਹੀਂ ਦਵਾ ਸਕੇ। ਇਸ ਤਰ੍ਹਾਂ ਦੇ ਦੋਸ਼ਾਂ ਦਾ ਉਹਨਾਂ ਨੂੰ ਸਾਹਮਣਾ ਅੱਜ ਤੱਕ ਕਰਨਾ ਪੈ ਰਿਹਾ। ਤਾਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਸਟੇਟ ਹੈ ਜਿਹੜੀ, ਇਹ ਸੂਬਾ ਹੈ, ਇਹ ਕਿੰਨਾ ਸੰਵੇਦਨਸ਼ੀਲ ਜਿਹੜਾ ਹੈ ਉਹ ਮੰਨਿਆ ਜਾ ਰਿਹਾ ਹੈਗਾ। ਤਾਂ ਦੋਸਤੋ, ਹੁਣ ਕੇਂਦਰ ਬਿੰਦੂ ਜਿਹੜਾ ਹੈ ਉਹ ਧਾਰਮਿਕ ਸਥਾਨ ਬਣ ਗਿਆ। ਦੁਆਬੇ ਦੇ ਵਿੱਚ ਉਸ ਧਾਰਮਿਕ ਸਥਾਨ ਦੀ ਕਾਫੀ ਮਾਨਤਾ ਮੰਨੀ ਜਾਂਦੀ ਹੈ ਤੇ ਉਸ ਇਲਾਕੇ ਦੇ ਜਿਹੜੇ ਐਮ ਐਲ ਏ ਵੀ ਨੇ, ਚਾਹੇ ਉਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋਣ ਜਾਂ ਹੋਰ ਪਾਰਟੀ ਨਾਲ ਸੰਬੰਧਿਤ ਹੋਣ, ਉਹ ਵੀ ਬੜੇ ਫਸੇ ਹੋਏ ਮਹਿਸੂਸ ਕਰ ਰਹੇ ਨੇ ਤੇ ਉਹ ਆਪਣੀ ਪਾਰਟੀ ਤੱਕ ਵੀ ਗੱਲ ਪਹੁੰਚਾ ਰਹੇ ਨੇ ਕਿ ਇਹ ਮਾਮਲਾ ਬੜਾ ਸੰਵੇਦਨਸ਼ੀਲ ਬਣਦਾ ਜਾ ਰਿਹਾ ਤੇ ਗੰਭੀਰ ਰੂਪ ਅਖਤਿਆਰ ਕਰਦਾ ਰਿਹਾ ਤੇ ਵਿਰੋਧੀ ਪਾਰਟੀਆਂ ਰੋਟੀਆਂ ਸੇਕਣ ਲੱਗੀਆਂ ਨੇਗੀਆਂ। ਇਸ ਲਈ ਜਦੋਂ ਐਸ I T ਨੇ ਇਹ ਪ੍ਰਗਟਾਵਾ ਕੀਤਾ ਕਿ ਇੱਕ ਸੌ ਉਣਹੱਤਰ ਸਰੂਪ ਬਰਾਮਦ ਹੋ ਗਏ ਨੇ ਜਾਂ ਉਹਨਾਂ ਦਾ ਪਤਾ ਲੱਗ ਗਿਆ ਹੈ, ਤਾਂ ਉਸ ਤੋਂ ਬਾਅਦ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਮਾਮਲਾ ਇੱਕ ਤਰ੍ਹਾਂ ਨਾਲ ਠੰਡਾ ਪੈ ਗਿਆ ਜਾਪਦਾ ਹੈ। ਐਸਆਈਟੀ ਵੱਲੋਂ ਕਿਸੇ ਵੀ ਤਰ੍ਹਾਂ ਦਾ ਪ੍ਰਗਟਾਵਾ ਜਾਂ ਉਸ ਤੋਂ ਬਾਅਦ ਕੋਈ ਹੋਰ ਗ੍ਰਿਫਤਾਰੀ ਜਾਂ ਉਹਨਾਂ ਦੀ ਕੋਈ ਐਕਟੀਵਿਟੀ ਹੋਵੇ, ਕਿਤੇ ਬਿਆਨ ਦੇਣਾ ਹੋਵੇ ਜਾਂ ਐਸਜੀਪੀਸੀ ਤੇ ਦਫ਼ਤਰ ਦੇਣਾ ਹੋਵੇ, ਉਹ ਪੂਰੀ ਤਰ੍ਹਾਂ ਜਿਹੜੀਆਂ ਉਹ ਠੱਪ ਪਈਆਂ ਨੇ। ਕਿਉਂਕਿ ਜਿਵੇਂ ਅਸੀਂ ਜ਼ਿਕਰ ਕੀਤਾ, ਕਈ ਵਾਰੀ ਛੋਟੀ-ਮੋਟੀ ਘਟਨਾ ਦਾ ਇੰਪੈਕਟ ਕਈ ਵਾਰੀ ਵੱਧ ਪੈਂਦਾ ਜਾਂ ਜੋ ਅਸੀਂ ਸੋਚਦੇ ਹਾਂ ਕਈ ਵਾਰੀ ਸੋਚਾਂ ਤੋਂ ਉਲਟ ਜਿਹੜਾ ਹੈ ਉਹ ਅਸਰ ਜਿਹੜਾ ਹੈ, ਰਿਜ਼ਲਟ ਜਿਹੜਾ ਉਹ ਕਈ ਵਾਰੀ ਉਲਟ ਦਿਖਾਈ ਦਿੰਦਾ ਹੈਗਾ। ਤਾਂ ਹੁਣ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਰਾਜਨੀਤੀ ਹੈ ਉਹ ਗਰਮਾਈ ਜਾ ਰਹੀ ਹੈ, ਗਰਮਾਈ ਹੋਈ ਹੈ ਤੇ ਰਾਜਨੀਤੀ ਰੋਜ਼ ਨਵੇਂ ਜਿਹੜੀ ਹੈ ਰੁਖ ਅਖਤਿਆਰ ਕਰਦੀ ਜਾ ਰਹੀ ਹੈ। ਹੁਣ ਡੇਰੇ ਦੇ ਡੇਰਾ ਜਿਵੇਂ ਕੇਂਦਰ ਬਿੰਦੂ ਬਣਿਆ ਹੋਇਆ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਦਾ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਨਵੇਂ ਕੋਈ ਖੁਲਾਸੇ ਹੁੰਦੇ ਨੇ, ਐਸਆਈਟੀ ਜਾਂਚ ਨੂੰ ਇੱਥੇ ਹੀ ਛੱਡਦੀ ਹੈ ਜਾਂ ਅੱਗੇ ਵੱਧਦੀ ਹੈ, ਜਾਂ ਤਿੰਨ ਸੌ ਅਠਾਈ ਸਰੂਪ, ਹਜੇ ਤਾਂ ਇੱਕ ਸੌ ਉਣਹੱਤਰ ਸਰੂਪਾਂ ਦੇ ਪਤਾ ਲੱਗਣ ਦੀ ਗੱਲ ਕੀਤੀ ਸੀ, ਐਸਆਈਟੀ ਵੱਲੋਂ ਅੱਗੇ ਕੀ ਕੀਤਾ ਜਾਂਦਾ ਇਸ ਬਾਰੇ ਹਜੇ ਸਾਰੀ ਸਥਿਤੀ ਜਿਹੜੀ ਹੈ ਉਹ ਗੁੰਝਲਦਾਰ ਬਣੀ ਹੋਈ ਹੈ, ਅਸਪਸ਼ਟ ਬਣੀ ਹੋਈ ਹੈ, ਕੋਈ ਵੀ ਸਥਿਤੀ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਦੋਸਤੋ, ਅਗਲਾ ਮੁੱਦਾ ਲੈਂਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ, ਜੋ ਕਿ ਅੱਜ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੇ ਸੀ। ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੇਂਦਰ ਅਤੇ ਰਾਜ ਸਰਕਾਰ ਦਰਮਿਆਨ ਪਿਛਲੇ ਕਾਫੀ ਸਮੇਂ ਤੋਂ ਟਕਰਾਅ ਜਿਹੜਾ ਉਹ ਬਣਿਆ ਹੋਇਆ, ਚਾਹੇ ਐਸ ਵਾਈ ਐਲ ਦਾ ਇਸ਼ੂ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇਸ਼ੂ ਹੋਵੇ, ਚਾਹੇ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵੱਖਰੀ ਵਿਧਾਨ ਸਭਾ ਦੇਣ ਦਾ ਮੁੱਦਾ ਹੋਵੇ, ਚਾਹੇ ਚੰਡੀਗੜ੍ਹ ਦੇ ਵਿੱਚ ਕੇਂਦਰੀ ਨਿਯਮ ਲਾਗੂ ਕਰਨ ਦੀ ਗੱਲ ਹੋਵੇ, ਚਾਹੇ ਐਸ ਵਾਈ ਐਲ ਦਾ, ਚਾਹੇ ਬੀ ਬੀ ਐਮ ਬੀ ਦਾ ਮੁੱਦਾ ਹੋਵੇ, ਇਹ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਟਕਰਾਅ ਜਿਹੜਾ ਉਹ ਬਣਦਾ ਆ ਰਿਹਾ। ਪੰਜਾਬ ਆਪਦੀ ਗੱਲ ਰੱਖਦਾ, ਪਰ ਮੁੱਦੇ ਜਿਹੜੇ ਜਿਉਂਦੇ ਤਿਉਂ ਨੇ, ਕੇਂਦਰ ਸਰਕਾਰ ਵੀ ਟਸ ਤੋਂ ਮਸ ਜਿਹੜੀ ਹੈ ਉਹ ਨਹੀਂ ਹੋ ਰਹੀ। ਤਾਂ ਹੁਣ ਆਰ ਡੀ ਐਫ ਦੀ ਮੰਗ ਵੀ ਕਰ ਰਹੀ ਹੈ ਪੰਜਾਬ ਸਰਕਾਰ, ਕਹਿ ਰਹੀ ਹੈ ਵੀ ਸਾਡਾ ਆਰ ਡੀ ਐਫ ਜਿਹੜਾ ਹੈ ਉਹ ਕੇਂਦਰ ਸਰਕਾਰ ਨੱਪੀ ਬੈਠਾ ਹੈ, ਪਚਾਸੀ ਸੌ ਕਰੋੜ ਦਾ ਸਾਡਾ ਆਰ ਡੀ ਐਫ ਹੈ ਜਿਹੜਾ, ਉਹਦੀ ਅਦਾਇਗੀ ਕੇਂਦਰ ਸਰਕਾਰ ਜਿਹੜੀ ਹੈ ਉਹ ਨਹੀਂ ਕਰ ਰਹੀ, ਸਾਨੂੰ ਦੇਣੀ ਪੈਂਦੀ ਹੈ। ਬਾਕੀ ਸਰਹੱਦ ਦੇ ਉੱਤੇ ਜਿਹੜੀ ਕੌਮਾਂਤਰੀ ਸਰਹੱਦ ਹੈ ਭਾਰਤ ਪਾਕਿਸਤਾਨ, ਜਿਹੜੀ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨ ਖੇਤੀ ਕਰਦੇ ਨੇ, ਉਹਨਾਂ ਦੀਆਂ ਵੱਖਰੀਆਂ ਸਮੱਸਿਆਵਾਂ ਨੇ। ਇਸ ਲਈ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਦੇ ਹੱਲ ਲਈ ਮੁੱਖ ਮੰਤਰੀ ਅੱਜ ਮਿਲੇ ਨੇ। ਦੇਖਦੇ ਹਾਂ ਕੇਂਦਰ ਸਰਕਾਰ ਇਹਦਾ ਕੀ ਹੁੰਗਾਰਾ ਭਰਦੀ ਹੈ, ਕੀ ਇਹਨਾਂ ਨੂੰ ਪੂਰੀਆਂ ਕਰਦੀ ਹੈ ਜਾਂ ਨਹੀਂ ਕਰਦੀ। ਪਿਛਲੇ ਦੌਰ ਦੇ ਵਿੱਚ ਐਫ ਸੀ ਆਈ ਦਾ ਜਨਰਲ ਮੈਨੇਜਰ ਪੰਜਾਬ ਕਾਡਰ ਦੇ ਅਫਸਰ ਨੂੰ ਲਾਇਆ ਜਾਂਦਾ ਹੈ, ਉਹ ਵੀ ਬਾਹਰਲੇ ਕਾਡਰ ਦੇ ਅਫਸਰ ਨੂੰ ਲਗਾ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਅੱਜ ਮਿਲੇ। ਮਾਨ ਸਾਹਿਬ ਨੇ ਮੀਟਿੰਗ ਤੋਂ ਬਾਅਦ ਕੀ ਗੱਲਬਾਤ ਕਹੀ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਸਕਦੇ ਹੋ।
ਚੰਡੀਗੜ੍ਹ ਦਾ ਸੀਗਾ ਕਿ ਸੱਠ ਚਾਲੀ ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ, ਸੱਠ ਪਰਸੈਂਟ ਪੰਜਾਬ ਦੇ ਅਫਸਰ, ਚਾਲੀ ਪਰਸੈਂਟ ਹਰਿਆਣੇ ਦੇ ਅਫਸਰ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਯੂਟੀ ਤੋਂ ਜਾਂ ਇਧਰੋਂ ਉਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ ਐਚਐਮ ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੂੰ, ਕਿ ਅਸੀਂ ਮੇਨਟੇਨ ਕਰਾਂਗੇ। ਜਿਵੇਂ ਫੂਡ ਸਪਲਾਈ ਦਾ ਐਫਸੀਆਈ ਦਾ ਜੀਐਮ ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ ਐਫਸੀਆਈ ਦਾ ਜਿਹੜਾ ਜੀਐਮ ਹੈ ਪੰਜਾਬ ਦਾ ਅਫਸਰ ਹੈ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ, ਇਹ ਕੋਈ
ਡਿਊਟੀ ਯੂਟੀ ਕਾਡਰ ਦਾ ਲਾਇਆ।
ਯੂਟੀ ਕਾਡਰ ਦਾ ਲਾਤਾ ਤੇ ਅਸੀਂ ਮੰਗ ਕੀਤੀ ਤੇ ਇਹਨੂੰ ਪੰਜਾਬ ਦਾ ਐਫਸੀਆਈ ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਹਨਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ, ਇਹ ਪੱਖਾ ਲੱਗ ਗਿਆ, ਝਾੜ ਲੱਗ ਗਿਆ, ਇਹੋ ਜਿਹੇ ਅਫਸਰ ਦੇ ਅਸੀਂ ਪੈਨਲ ਦੇਵਾਂਗੇ। ਉਹ ਕਹਿੰਦੇ ਅਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਹੀ ਅਫਸਰ ਲਾ ਰਹੇ। ਸੋ ਇਹ ਇੰਟਰਨੈਸ਼ਨਲ ਬਾਰਡਰ ਬਾਰੇ ਉਹਨਾਂ ਨੇ ਬਹੁਤ ਵੱਡੀ ਗੱਲ ਅੱਜ ਮੇਰੇ ਨਾਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇੱਦਾਂ ਦਾ ਜਿਹੜਾ ਹੋਮ ਮਿਨਿਸਟਰੀ ਵੱਲੋਂ, ਭਾਰਤ ਸਰਕਾਰ ਵੱਲੋਂ ਹੋ ਰਿਹਾ, ਬਹੁਤ ਸਾਰੀਆਂ ਜ਼ਮੀਨਾਂ ਤਾਰ ਦੇ ਪਾਰ ਨੇ, ਤਾਰ ਦੋ ਦੋ ਤਿੰਨ ਤਿੰਨ ਕਿਲੋਮੀਟਰ ਅੰਦਰ ਹੈ, ਤਾਂ ਬਹੁਤ ਸਾਰੀਆਂ ਜ਼ਮੀਨਾਂ ਅੰਦਰ ਨੇ। ਮੈਂ ਉਹਨਾਂ ਨੂੰ ਕਿਹਾ ਕਿ ਜੀ ਹਜ਼ਾਰਾਂ ਏਕੜ ਤਾਰ ਤੋਂ ਪਾਰ ਹੈ, ਜਿੱਥੇ ਆਈਡੀ ਦਿਖਾ ਕੇ ਜਾਂ ਬੀਐਸਐਫ ਨਾਲ ਜਾਂਦੀ ਹੈ ਖੇਤੀ ਕਰਾਉਣ, ਤੇ ਉਹ ਉਹ ਆਪਾਂ ਜੋ ਇੰਟਰਨੈਸ਼ਨਲ ਰੂਲਸ ਨੇ, ਆਪਾਂ ਦੋ ਸੌ ਤਿੰਨ ਸੌ ਮੀਟਰ ਤੇ ਜੇ ਤਾਰ ਲੈ ਜਾਈਏ ਤਾਂ ਹਜ਼ਾਰਾਂ ਏਕੜ ਸਾਡੀ ਜ਼ਮੀਨ ਜਿਹੜੀ ਹੈ ਉਹ ਮਤਲਬ ਤਾਰ ਤੋਂ ਇੱਧਰਲੇ ਪਾਸੇ ਆ ਜਾਊਗੀ ਤੇ ਉਹ ਬਿਨਾਂ ਕਿਸੇ ਡਰ ਭੌ ਤੋਂ ਜਾਂ ਬਿਨਾਂ ਕਿਸੇ ਸਿਕਿਉਰਿਟੀ ਦਾ ਜਿਹੜੀਆਂ ਵੀ ਰੈਗੂਲੇਸ਼ਨਸ ਨੇ ਉਹਨਾਂ ਤੋਂ ਬਿਨਾਂ ਖੇਤੀ ਕਰ ਸਕਦੇ। ਤੇ ਉਹਨਾਂ ਨੇ ਕਿਹਾ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਕਰਨ ਲੱਗੇ ਹਾਂ ਤੇ ਮੈਨੂੰ ਉਮੀਦ ਹੈ ਕਿ ਤਾਰ ਦੇ ਪਾਰ ਜਿਨ੍ਹਾਂ ਦੇ ਖੇਤ ਨੇ, ਬਹੁਤ ਵੱਡਾ ਮੁੱਦਾ ਹੈ ਕਿ ਉਹਨਾਂ ਨੂੰ ਅਸੀਂ ਜਲਦੀ ਤਾਰ ਜਿਹੜੀ ਆ ਉਹ ਹੋਮ ਮਿਨਿਸਟਰੀ ਜਿਵੇਂ ਕਹੂਗੀ ਉਸ ਹਿਸਾਬ ਨਾਲ ਅਸੀਂ ਕਰਕੇ ਤੇ ਉਹਨਾਂ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ।
सर, एक बार हिंदी में बोलिए, सरकार ने तमाम रहा है पंजाब सरकार पे।
जो जो इंटरनेशनल बॉर्डर है, पाँच सौ बत्तीस किलोमीटर है हमारा पाकिस्तान के साथ, जो जहाँ पे तार लगी हुई है, लेकिन तार हमारे एरिया के अंदर ही है। कई जगह तो दो दो तीन तीन किलोमीटर अंदर तार है, तो तार के पार हमारी ज़मीन है। वहाँ खेती करने के लिए I card बने हुए और बी एस एफ को साथ में जाना पड़ता है, उन किसानों के साथ जाना पड़ता है। तो मैं दो तीन बार ये मुद्दा मैंने एच एम साहब के सामने पहले भी रखा था। आज उन्होंने कहा कि हम इस पे फैसला लेने वाले हैं कि हम शायद तार को आगे कर देंगे। पठानकोट में ऐसा करके देखा है पहले कि तार को आगे कर लो, जो इंटरनेशनल रूल है वो डेढ़ सौ मीटर का है, हम दो सौ मीटर रख लेते हैं, चलो तीन सौ मीटर रख लो। तीन सौ मीटर पे तार रख ली हमारी तरफ, तो बहुत हज़ारों एकड़ ज़मीन जो है, जो भारत की ज़मीन है, लेकिन खेती करने के लिए बी एस एफ को साथ में जाना पड़ता है, वो ज़मीन तार के इस पार आ जाएगी तो वो किसान जो है वो बिना रोक टोक अपनी खेती कर सकते हैं। इस बात का आश्वासन मुझे एच एम साहब ने दिया है। मैं आभारी हूँ उनका कि ऐसा वो मेरे आग्रह पे वो सोच रहे हैं।